ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel 'ਤੇ ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਦੇ ਆਪਾਂ ਵੀਡੀਓ ਲੈ ਕੇ ਆਏ ਹਾਂ Amritsar Shahi ਪਲੱਸ ਵੱਟਾਂ ਵਾਲੀ। ਜਿਹੜੇ ਆਪਾਂ ਇਸ pagg ਦੇ ਵਿੱਚ ਜਿਹੜੇ ਆਪਾਂ ਫਰੰਟ ਦੇ ਉੱਤੇ ਜਿਹੜੇ ਆਪਾਂ ਪੇਚ ਬਣਾਵਾਂਗੇ, ਫਿਰ ਜਿਹੜਾ ਫਿਰ ਉਸ ਤੋਂ ਬਾਅਦ ਜਿਹੜੇ ਆਪਣੇ ਵਲ ਜਿਹੜੇ ਫਿਰ ਬੈਕ 'ਤੇ ਜਿਹੜਾ ਆਪਣੇ ਇਸ ਲੜ ਦੇ ਵਿੱਚ ਆਪਾਂ ਇਹਨਾਂ ਲੜਾਂ ਵਿੱਚ ਜਿਹੜੇ ਆਪਾਂ ਵਲ ਬਣਾਵਾਂਗੇ। ਜਿਹੜੇ ਆਪਾਂ ਪਹਿਲਾਂ ਡਬਲ ਪੇਚ ਬਣਾਉਣੇ ਹਨ, ਉਸ ਤੋਂ ਬਾਅਦ ਜਿਹੜਾ ਆਪਾਂ ਇਸ ਦੇ ਪਿੱਛੇ ਵਲ ਪਾਵਾਂਗੇ। ਅਤੇ ਪਹਿਲੇ ਲੜ ਨੂੰ ਫਰੰਟ ਦੇ ਉੱਤੋਂ ਫੋਲਡ ਕਰਕੇ ਲੜ ਨੂੰ ਬੈਕ ਤੱਕ ਸਾਫ਼ ਕਰਕੇ ਲਗਾ ਦੇਣਾ। ਜਿਹੜਾ ਆਪਣਾ ਪਹਿਲਾ ਲੜ ਹੋਊਗਾ, ਉਸ ਲੜ ਨੂੰ ਸਿੰਗਲ ਲਗਾਉਣਾ ਅਤੇ ਸਾਫ਼ ਕਰਕੇ ਲਗਾਉਣਾ ਬੈਕ ਤੱਕ। ਦੂਸਰੇ ਲੜ ਨੂੰ ਉੱਪਰੋਂ ਫੋਲਡ ਕਰਨਾ। ਉੱਪਰੋਂ ਲੜ ਨੂੰ ਫੋਲਡ ਕਰਨ ਤੋਂ ਬਾਅਦ ਇਸ ਲੜ ਦੀ ਜਿਹੜੀ ਆਪਣੀ ਪੂਣੀ ਉਹ ਹਲਕੀ ਜਿਹੀ ਖੋਲ੍ਹ ਲੈਣੀ ਆ ਅਤੇ ਇਸ ਲੜ ਦੇ ਵਿੱਚ ਜਿਹੜਾ ਆਪਣਾ ਡਬਲ ਪੇਚ ਹਨ, ਉਹ ਆਪਾਂ ਨੇ ਬਣਾ ਲੈਣੇ ਹਨ। ਡਬਲ ਪੇਚ ਬਣਾਉਣ ਤੋਂ ਬਾਅਦ ਦੋਨੇ ਪੇਚਾਂ ਨੂੰ ਜਿਹੜਾ ਆਪਾਂ ਇਕੱਠੇ ਕਰਨਾ। ਹੁਣ ਆਪਾਂ ਇਸ ਲੜ ਦੇ ਵਿੱਚ ਜਿਹੜਾ ਆਪਣਾ ਡਬਲ ਪੇਚ ਹਨ, ਉਹ ਆਪਾਂ ਬਣਾ ਲੈਣੇ ਹਨ। ਡਬਲ ਪੇਚ ਬਣਾਉਣ ਤੋਂ ਬਾਅਦ ਲੜ ਨੂੰ ਇੱਕ ਵਾਰ ਫੋਲਡ ਕਰਨਾ। ਲੜ ਨੂੰ ਇੱਕ ਵਾਰ ਫੋਲਡ ਕਰਕੇ ਤੇ ਹੁਣ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਸੈੱਟ ਕਰ ਲੈਣਾ ਜੀ। ਵਲਾਂ ਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਹੁਣ ਸੈੱਟ ਕਰਕੇ ਅਤੇ ਬੈਕ ਦੇ ਵਿੱਚ ਜਿਹੜਾ ਆਪਾਂ ਇਸ ਲੜ ਦੇ ਵਿੱਚ ਵਲ ਹੋਣਗੇ, ਉਹ ਆਪਾਂ ਪਾ ਲੈਣੇ ਹਨ। ਪਹਿਲਾਂ ਇਸ ਲੜ ਦੇ ਵਿੱਚ ਹੁਣ ਬਾਜ ਫੇਰ ਕੇ ਇਹਨਾਂ ਲੜਾਂ ਦੇ ਵਿੱਚ ਜਿਹੜਾ ਆਪਣੇ ਇਹਨਾਂ ਲੜਾਂ ਦਾ ਫਾਸਲਾ ਹੋਊ, ਜਿਹੜਾ ਆਪਾਂ ਫਰੰਟ ਦੇ ਉੱਤੇ ਸੇਮ ਰੱਖਣਾ। ਚੰਗੀ ਤਰ੍ਹਾਂ ਲੜ ਨੂੰ ਆਪਾਂ ਸੈੱਟ ਕਰਨਾ। ਸੈੱਟ ਕਰਕੇ ਅਤੇ ਲੜ ਦੇ ਵਿੱਚ ਜਿਹੜਾ ਆਪਾਂ ਬੈਕ 'ਤੇ ਵਲ ਪਾ ਕੇ ਜਿਹੜਾ ਇਸ ਲੜ ਨੂੰ ਵੀ ਆਪਾਂ ਇਸ ਲੜ ਦੇ ਵਿੱਚ ਜਿਹੜਾ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਵੀ ਬੈਕ 'ਤੇ ਆਪਾਂ ਸੈੱਟ ਕਰਨਾ ਜੀ। ਹੁਣ ਇਸ ਲੜ ਦੇ ਵਿੱਚ ਆਪਾਂ ਜਿਹੜੇ ਬੈਕ 'ਤੇ ਪਾਉਣੇ ਜਿਹੜੇ ਵਲ ਹੋਣਗੇ, ਉਹ ਆਪਾਂ ਪਾ ਲੈਣੇ ਹਨ। ਪ੍ਰੋਪਰ ਜਿਹੜੇ ਆਪਣੇ ਵਲ ਹਨ, ਉਹ ਆਪਾਂ ਹੁਣ ਸੈੱਟ ਕਰਨੇ ਬੈਕ ਤੱਕ। ਇਸ ਲੜ ਦੇ ਵਿੱਚ ਜਿਹੜੇ ਹੁਣ ਬੈਕ ਵਲ ਪਾ ਕੇ ਅਤੇ ਵਲਾਂ ਨੂੰ ਜਿਹੜਾ ਆਪਾਂ ਹੁਣ ਸੈੱਟ ਕਰਾਂਗੇ। pagg ਪੈਣ ਦੀ ਮਦਦ ਨਾਲ ਜਿਹੜੇ ਆਪਣੇ ਵਲ ਹੋਣਗੇ, ਉਹ ਆਪਾਂ ਨੇ ਜਿਹੜੇ ਸੈੱਟ ਕਰ ਲੈਣੇ ਹਨ। ਵਲਾਂ ਨੂੰ ਸੈੱਟ ਕਰਕੇ ਅਤੇ ਇਸ ਲੜ ਦੇ ਵਿੱਚ ਜਿਹੜੇ ਆਪਾਂ ਬੈਕ ਤੱਕ ਜਿਹੜਾ ਆਪਣੇ ਵਲ ਹੋਣਗੇ, ਆਪਾਂ ਪਾ ਕੇ ਤੇ ਜਿਹੜੇ ਆਪਣੇ ਵਲਾਂ ਦੇ ਵਿੱਚ ਆਪਾਂ ਪੱਗ ਪੈਨ ਜਿਹੜਾ ਆਪਾਂ ਬਾਅਦ 'ਚ ਪੱਗ ਪੈਨ ਫੇਰ ਕੇ ਚੰਗੀ ਤਰ੍ਹਾਂ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਸੈੱਟ ਕਰ ਲੈਣਾ। ਤੇ ਜਿਹੜੇ ਵੀਰਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ, ਉਹ ਸਾਡੇ YouTube channel subscribe ਅਤੇ Facebook page ਨੂੰ ਫੋਲੋ ਜ਼ਰੂਰ ਕਰਨ। ਹੁਣ ਬਾਅਦ ਫੇਰ ਕਿਹੜਾ ਆਪਣੇ ਲੜਾਂ ਦੇ ਵਿੱਚ ਆਪਾਂ ਉਹਨਾਂ ਲੜਾਂ ਨੂੰ ਸਾਫ਼ ਕਰ ਲਵਾਂਗੇ ਜੀ ਚੰਗੀ ਤਰ੍ਹਾਂ। ਆਪਣੀ ਪੱਗ ਆ ਹੁਣ ਉਸ ਪੱਗ ਦੇ ਜਿਹੜਾ ਆਪਾਂ ਹੁਣ ਇਸ ਤੋਂ ਅਗਲਾ ਲੜ ਲਗਾਵਾਂਗੇ, ਉਸ ਲੜ ਨੂੰ ਵੀ ਉਸੇ ਤਰ੍ਹਾਂ ਹੀ ਲਗਾਉਣਾ ਜਿਸ ਤਰ੍ਹਾਂ ਆਪਾਂ ਨੇ ਦੂਸਰਾ ਲੜ ਲਗਾਇਆ ਸੀ। ਲੜ ਦੇ ਵਿੱਚ ਜਿਹੜੇ ਆਪਾਂ ਪਹਿਲਾਂ ਆਪਾਂ ਡਬਲ ਪੇਚ ਬਣਾ ਲੈਣੇ ਹਨ, ਫਿਰ ਉਸ ਤੋਂ ਬਾਅਦ ਇਸ ਲੜ ਦੇ ਵਿੱਚ ਜਿਹੜਾ ਆਪਾਂ ਬੈਕ 'ਤੇ ਵਲ ਬਣਾਵਾਂਗੇ। ਜਿਹੜੇ ਆਪਾਂ ਡਬਲ ਪੇਚ ਹਨ, ਉਹਨਾਂ ਪੇਚਾਂ ਨੂੰ ਆਪਾਂ ਹੁਣ ਬਣਾ ਕੇ ਡਬਲ ਪੇਚ ਬਣਾ ਕੇ ਤੇ ਇਸ ਲੜ ਦੇ ਵਿੱਚ ਜਿਹੜਾ ਆਪਣੇ ਹੁਣ ਚੰਗੀ ਤਰ੍ਹਾਂ ਜਿਹੜਾ ਆਪਣੇ ਪੇਚ ਹਨ, ਉਹਨਾਂ ਪੇਚਾਂ ਨੂੰ ਆਪਾਂ ਇਕੱਠੇ ਕਰਕੇ ਤੇ ਲੜ ਨੂੰ ਆਪਾਂ ਹਲਕਾ ਜਿਹੜਾ ਫੋਲਡ ਕਰਨਾ। ਹੁਣ ਚੰਗੀ ਤਰ੍ਹਾਂ ਜਿਹੜਾ ਆਪਾਂ ਇਸ ਲੜ ਨੂੰ ਵੀ ਆਪਾਂ ਪ੍ਰੋਪਰ ਸੈੱਟ ਕਰਨਾ। ਇਹ ਵੀਡੀਓ ਉਹਨਾਂ ਤੱਕ ਵੀਰਾਂ ਤੱਕ ਜ਼ਰੂਰ ਸ਼ੇਅਰ ਕਰਿਓ ਜਿਨ੍ਹਾਂ ਵੀਰਾਂ ਨੂੰ ਇਹ ਵਾਲੀ ਪੱਗ ਬੰਨ੍ਹਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ। ਤੇ ਜਿਹੜੇ ਵੀਰ ਸਾਡੇ YouTube channel 'ਤੇ ਨਵੇਂ ਹਨ, ਉਹ ਸਾਡੇ YouTube channel subscribe ਜ਼ਰੂਰ ਕਰਿਓ। ਤੇ ਜਿਹੜੇ ਵੀਰ ਸਾਡੇ Facebook page 'ਤੇ ਨਵੇਂ ਹਨ, ਉਹ ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ ਜੀ। ਆਪਾਂ ਜਿਹੜੇ ਆਪਣੇ ਵਲ ਹਨ, ਉਹ ਵੀ ਜਿਹੜੇ ਆਪਾਂ ਵਲ ਸੈੱਟ ਕਰ ਲੈਣੇ ਹਨ ਤੇ ਫਰੰਟ ਦੇ ਉੱਤੇ ਜਿਹੜੇ ਆਪਣੇ ਪੇਚ ਹਨ, ਉਹਨਾਂ ਪੇਚਾਂ ਨੂੰ ਵੀ ਸੈੱਟ ਕਰਨਾ। ਤੇ ਜਿਹੜੇ ਆਪਣੇ ਉੱਪਰਲੇ ਪੇਚ ਹੋਣਗੇ, ਉਹਨਾਂ ਪੇਚਾਂ ਦਾ ਵੀ ਜਿਹੜਾ ਆਪਾਂ ਫਾਸਲਾ ਸੇਮ ਰੱਖਣਾ। ਉੱਪਰਲੇ ਪੇਚਾਂ ਦਾ ਜਿਹੜਾ ਤੁਸੀਂ ਫਾਸਲਾ ਸੈੱਟ ਕਰਨ ਦੇ ਲਈ ਤੁਸੀਂ ਡਬਲ ਸ਼ੀਸ਼ਾ ਵਰਤ ਸਕਦੇ ਹੋ। ਡਬਲ ਸ਼ੀਸ਼ੇ ਵਿੱਚ ਦੇਖ ਕੇ ਕਿਸੇ ਵੀ ਤੁਹਾਡੇ ਉੱਪਰਲੇ ਪੇਚ ਦਾ ਫਾਸਲਾ ਵੱਧ ਜਾਂ ਘੱਟ ਹੋਊਗਾ, ਤੁਸੀਂ ਡਬਲ ਸ਼ੀਸ਼ੇ ਵਿੱਚ ਦੇਖ ਕੇ ਜਿਹੜਾ ਆਪਣਾ ਫਾਸਲਾ ਸੈੱਟ ਕਰ ਸਕਦੇ ਹੋ ਜੀ। ਹੁਣ ਜਿਹੜੇ ਆਪਣੇ ਬੈਕ 'ਤੇ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਨੇ ਸੈੱਟ ਕਰ ਲੈਣਾ। ਵਲਾਂ ਨੂੰ ਸੈੱਟ ਕਰਕੇ ਤੇ ਜਿਹੜੇ ਆਪਣੇ ਹੁਣ ਵਲ ਨੇ, ਉਹਨਾਂ ਵਲਾਂ ਨੂੰ ਹੁਣ ਆਪਾਂ pagg ਪੈਨ ਫੇਰ ਕੇ ਜਿਹੜੇ ਆਪਣੇ ਵਲ ਨੇ ਉਹ ਆਪਾਂ ਸੰਘਣੇ ਕਰ ਲੈਣੇ ਹਨ। ਬੈਕ ਤੱਕ ਆਪਾਂ ਜਿਹੜੇ ਸਾਰੇ ਆਪਣੇ ਜਿਹੜੇ ਵਲ ਨੇ ਉਹ ਸੈੱਟ ਕਰਨੇ ਆ ਤੇ ਫਰੰਟ ਦੇ ਉੱਤੇ ਜਿਹੜਾ ਆਪਣੇ ਪੇਚ ਹਨ, ਉਹ ਵੀ ਜਿਹੜੇ ਆਪਾਂ ਸੈੱਟ ਕਰਨੇ ਆ ਜੀ।
ਸਾਰੇ ਪੇਚਾਂ ਦੇ, ਸਾਰੇ ਲੜਾਂ ਦੇ ਵਿੱਚ ਜਿਹੜੇ ਆਪਣੇ ਪੇਚ ਤੇ ਵਲ ਦੋਨੇ ਜਿਹੜੇ ਆਪਾਂ ਸੈੱਟ ਕਰਨੇ ਆ। ਜਿਹੜੇ ਆਪਣੇ ਹੁਣ ਲੜ ਹੋਣਗੇ, ਪੇਚ ਹੋਣਗੇ, ਉਹਨਾਂ ਪੇਚਾਂ ਵਿੱਚ ਵੀ ਆਪਾਂ ਨੇ ਜਿਹੜਾ ਬਾਜ ਫੇਰ ਕੇ ਉਹਨਾਂ ਪੇਚ ਦਾ ਵੀ ਜਿਹੜਾ ਆਪਣਾ ਫਾਸਲਾ ਉਹ ਸੈੱਟ ਕਰਨਾ ਅਤੇ ਜਿਹੜੇ ਆਪਣੇ ਵਾਲ ਹੋਣਗੇ ਉਹਨਾਂ ਵਾਲਾਂ ਨੂੰ ਵੀ ਜਿਹੜਾ ਆਪਾਂ ਬੈਕ ਤੱਕ ਚੰਗੀ ਤਰ੍ਹਾਂ ਜਿਹੜਾ ਆਪਾਂ ਸੈੱਟ ਕਰਨਾ। ਅਤੇ ਨੋਕ ਦੇ ਕੋਲ ਵੀ ਜਿਹੜੇ ਆਪਣੇ ਲੜ ਹੋਣਗੇ, ਉਹਨਾਂ ਲੜਾਂ ਨੂੰ ਆਪਾਂ ਸੈੱਟ ਕਰਾਂਗੇ ਜੀ। ਹੁਣ ਜਿਹੜਾ ਆਪਾਂ ਨੇ ਇਸ ਤੋਂ ਅਗਲਾ ਲੜ ਲਗਾਉਣਾ, ਉਸ ਲੜ ਨੂੰ ਬੈਕ ਤੋਂ ਪਿੰਚ ਕਰਕੇ ਹਲਕਾ ਜਿਹਾ ਲੜ ਨੂੰ ਖਿੱਚਣਾ ਅਤੇ ਇਸ ਲੜ ਦੇ ਵਿੱਚ ਵੀ ਜਿਹੜਾ ਆਪਣੇ ਡਬਲ ਪੇਚ ਹਨ ਉਹ ਆਪਾਂ ਬਣਾ ਲੈਣੇ ਹਨ। ਡਬਲ ਪੇਚ ਬਣਾ ਕੇ, ਡਬਲ ਪੇਚ ਬਣਾਉਣ ਤੋਂ ਬਾਅਦ ਦੋਨੇ ਪੇਚਾਂ ਨੂੰ ਜਿਹੜਾ ਆਪਾਂ ਇਕੱਠੇ ਕਰਕੇ ਲੜ ਨੂੰ ਹਲਕਾ ਜਿਹਾ ਫੋਲਡ ਕਰ ਦੇਣਾ। ਹੁਣ ਜਿਹੜੇ ਆਪਣੇ ਉੱਪਰੋਂ ਜਿਹੜਾ ਲੜ ਨੂੰ ਫੋਲਡ ਕਰਕੇ ਉੱਪਰ ਲੜ ਨੂੰ ਜਿਹੜਾ ਆਪਾਂ ਚੰਗੀ ਤਰ੍ਹਾਂ ਸੈੱਟ ਕਰਨਾ। ਚੰਗੀ ਤਰ੍ਹਾਂ ਜਿਹੜਾ ਆਪਣਾ ਲੜ ਹੋਊਗਾ, ਉਸ ਲੜ ਨੂੰ ਇਸ ਲੜ ਦੇ ਵਿੱਚ ਜਿਹੜਾ ਆਪਾਂ ਵਲ ਪਾ ਕੇ ਅਤੇ ਲੜ ਨੂੰ ਜਿਹੜਾ ਆਪਾਂ ਸੈੱਟ ਕਰ ਲੈਣਾ ਜੀ। ਸੈੱਟ ਕਰਕੇ ਜਿਹੜਾ ਇਸ ਲੜ ਦੇ ਵਿੱਚ ਆਪਾਂ ਜਿਹੜੇ ਵਲ ਹੋਣਗੇ ਉਹਨਾਂ ਵਲਾਂ ਨੂੰ ਵੀ ਆਪਾਂ ਸੈੱਟ ਕਰਨਾ। ਜਿਹੜਾ ਆਪਣਾ ਇਹ ਲੜ ਹੋਊਗਾ, ਇਸ ਲੜ ਨੂੰ ਵੀ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਲਗਾਉਣਾ। ਜਿਹੜੇ ਆਪਣੇ ਬਾਕੀ ਵਾਲੇ ਪੇਚ ਹਨ ਉਹ ਵੀ ਜਿਹੜੇ ਆਪਾਂ ਸੈੱਟ ਕਰ ਲੈਣੇ ਹਨ। ਹੁਣ ਜਿਹੜੇ ਆਪਣੇ ਵਾਲਾਂ ਹਨ ਉਹ ਵੀ ਜਿਹੜੇ ਆਪਾਂ ਵਾਲ ਦੇ ਨਾਲ ਸੈੱਟ ਕਰ ਲੈਣੇ ਹਨ ਜੀ।
ਹੁਣ ਜਿਹੜੇ ਆਪਣੇ ਪੇਚ ਹਨ, ਉਹ ਵੀ ਜਿਹੜੇ ਆਪਾਂ ਇਸ ਲੜ ਦੇ ਵਿੱਚ ਬਣਾ ਕੇ, ਪੇਚ ਬਣਾ ਕੇ ਅਤੇ ਜਿਹੜੇ ਆਪਣੇ ਦੋਨੇ ਪੇਚਾਂ ਨੂੰ ਇਕੱਠੇ ਕਰਕੇ ਲੜ ਨੂੰ ਹਲਕਾ ਜਿਹੜਾ ਆਪਾਂ ਫੋਲਡ ਕਰ ਦੇਣਾ। ਅਤੇ ਫਿਰ ਉਸ ਤੋਂ ਬਾਅਦ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਵੀ ਜਿਹੜਾ ਆਪਾਂ ਹੁਣ ਸੈੱਟ ਕਰਨਾ। ਬੈਕ ਤੱਕ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਸੈੱਟ ਕਰਕੇ ਜਿਹੜਾ ਆਪਾਂ ਇਸ ਲੜ ਨੂੰ ਲਗਾ ਦੇਣਾ। ਇਸ ਲੜ ਦੇ ਵਿੱਚ ਆਪਾਂ ਜਿਹੜਾ ਬਾਜ ਫੇਰ ਕੇ ਅਤੇ ਇਸ ਲੜ ਨੂੰ ਵੀ ਜਿਹੜਾ ਆਪਾਂ ਸੈੱਟ ਕਰਨਾ ਜੀ। ਜਿਹੜੇ ਆਪਣੇ ਲੜ ਹੋਣਗੇ, ਉਹ ਪੇਚਾਂ ਨੂੰ ਵੀ ਜਿਹੜਾ ਹੁਣ ਆਪਾਂ ਸੈੱਟ ਕਰਨਾ। ਚੰਗੀ ਤਰ੍ਹਾਂ ਜਿਹੜਾ ਆਪਣੇ ਪੇਚ ਹਨ, ਹੁਣ ਉਹਨਾਂ ਪੇਚਾਂ ਨੂੰ ਜਿਹੜਾ ਆਪਾਂ ਸੈੱਟ ਕਰ ਲੈਣਾ ਜੀ। ਹੁਣ ਜਿਹੜੇ ਆਪਣੇ ਪੇਚ ਹਨ, ਉਹਨਾਂ ਪੇਚਾਂ ਨੂੰ ਹੁਣ ਸੈੱਟ ਕਰ ਲੈਣਾ ਜੀ। ਨੋਕ ਦੇ ਕੋਲ ਜਿਹੜੇ ਆਪਣੇ ਲੜ ਢਿੱਲੇ ਹੋਣਗੇ, ਉਹਨਾਂ ਲੜਾਂ ਨੂੰ ਵੀ ਜਿਹੜਾ ਆਪਾਂ ਬਾਅਦ ਦੇ ਨਾਲ ਟਾਈਟ ਕਰ ਲੈਣਾ। ਚੰਗੀ ਤਰ੍ਹਾਂ ਸਾਰੇ ਪੇਚਾਂ ਦੇ ਵਿੱਚ ਆਪਾਂ ਬਾਜ ਫੇਰ ਕੇ ਸਾਰੇ ਪੇਚਾਂ ਜਿਹੜਾ ਆਪਣਾ ਫਾਸਲਾ ਉਹ ਆਪਾਂ ਸੈੱਟ ਕਰ ਲੈਣਾ ਜੀ। ਹੁਣ ਜਿਹੜਾ ਆਪਾਂ ਇਸ ਤੋਂ ਅਗਲਾ ਲੜ ਲਗਾਵਾਂਗੇ, ਉਸ ਲੜ ਨੂੰ ਬੈਕ ਤੋਂ ਪਿੰਚ ਕਰਕੇ ਲੜ ਨੂੰ ਉੱਪਰੋਂ ਫੋਲਡ ਕਰਨਾ। ਤੇ ਇਸ ਲੜ ਦੇ ਵਿੱਚ ਵੀ ਜਿਹੜਾ ਆਪਣੇ ਡਬਲ ਪੇਚਾਂ ਨੂੰ ਆਪਾਂ ਬਣਾ ਲੈਣੇ ਹਨ। ਡਬਲ ਪੇਚ ਬਣਾ ਕੇ ਡਬਲ ਪੇਚ ਬਣਾਉਣ ਤੋਂ ਬਾਅਦ ਤੇ ਆਪਾਂ ਲੜ ਨੂੰ ਫਰੰਟ ਦੇ ਉੱਤੇ ਇੱਕ ਵਾਰ ਫੋਲਡ ਕਰਨਾ। ਉਸ ਤੋਂ ਬਾਅਦ ਲੜ ਨੂੰ ਉੱਪਰੋਂ ਇੱਕ ਵਾਰ ਫੋਲਡ ਕਰਕੇ ਉੱਪਰ ਲੜ ਨੂੰ ਫੋਲਡ ਕਰਕੇ ਤੇ ਇਸ ਲੜ ਦੇ ਵਿੱਚ ਜਿਹੜੇ ਹੁਣ ਆਪਣੇ ਬੈਕ 'ਤੇ ਵਲ ਹੋਣਗੇ, ਉਹ ਜਿਹੜੇ ਆਪਾਂ ਖਿਲਾਰ ਦੇਣੇ ਹਨ ਤੇ ਜਿਹੜੇ ਆਪਣੇ ਫਰੰਟ ਦੇ ਉੱਤੇ ਪੇਚ ਹੋਣਗੇ, ਉਹਨਾਂ ਪੇਚਾਂ ਨੂੰ ਆਪਾਂ ਸੈੱਟ ਕਰ ਲੈਣਾ। ਚੰਗੀ ਤਰ੍ਹਾਂ ਜਿਹੜੀ ਆਪਣੀ pagg ਦੀ ਸੈਟਿੰਗ ਉਹ ਆਪਾਂ ਜਿਹੜੀ ਕਰ ਲੈਣੀ ਆ। ਸਾਰੇ ਪੇਚਾਂ ਦੇ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਦੇ ਵਿੱਚ ਆਪਾਂ ਬਾਜ ਫੇਰ ਕੇ ਉਹਨਾਂ ਵਲਾਂ ਨੂੰ ਜਿਹੜਾ ਆਪਾਂ ਸੈੱਟ ਕਰਨਾ। ਬੈਕ ਤੱਕ ਜਿਹੜਾ ਆਪਣੇ ਵਲ ਹਨ, ਆਪਾਂ pagg ਪੈਨ ਦੇ ਨਾਲ ਜਿਹੜਾ ਆਪਾਂ ਸੈੱਟ ਕਰ ਲੈਣੇ ਹਨ। ਚੰਗੀ ਤਰ੍ਹਾਂ ਜਿਹੜਾ pagg ਨੂੰ ਸੈੱਟ ਕਰਨਾ। ਅਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ, ਸਾਡੇ YouTube channel subscribe ਅਤੇ Facebook page ਨੂੰ ਫੋਲੋ ਜ਼ਰੂਰ ਕਰਨ। ਹੁਣ ਬੈਕ ਤੱਕ ਜਿਹੜੇ ਆਪਣੇ ਵਲ ਨੇ, ਉਹਨਾਂ ਵਲਾਂ ਨੂੰ ਸੈੱਟ ਕਰਨਾ ਅਤੇ ਜਿਹੜੇ ਆਪਣੇ ਫਰੰਟ 'ਤੇ ਪੇਚ ਬਣਾਏ ਸੀਗੇ, ਉਹਨਾਂ ਪੇਚਾਂ ਵਿੱਚ ਬਾਜ ਫੇਰ ਕੇ ਉਹਨਾਂ ਪੇਚਾਂ ਨੂੰ ਜਿਹੜਾ ਆਪਾਂ ਸੈੱਟ ਕਰ ਲੈਣਾ ਜੀ। ਹੁਣ ਜਿਹੜਾ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਚੰਗੀ ਤਰ੍ਹਾਂ ਆਪਾਂ ਸੈੱਟ ਕਰਨਾ। ਹੁਣ ਜਿਹੜਾ ਆਪਾਂ ਛੇਵਾਂ ਲੜ ਲਗਾਵਾਂਗੇ, ਛੇਵੇਂ ਲੜ ਨੂੰ ਬੈਕ ਤੋਂ ਪਿੰਚ ਕਰਨਾ। ਛੇਵੇਂ ਲੜ ਨੂੰ ਬੈਕ ਤੋਂ ਪਿੰਚ ਕਰਨ ਤੋਂ ਬਾਅਦ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਜਿਹੜਾ ਤੁਸੀਂ ਨੇ ਫੋਲਡ ਕਰਨਾ। ਲੜ ਨੂੰ ਉੱਪਰੋਂ ਫੋਲਡ ਕਰਕੇ ਅਤੇ ਜਿਹੜਾ ਫਰੰਟ ਦੇ ਉੱਤੋਂ ਤੁਸੀਂ ਨੇ ਲੜ ਨੂੰ ਇੱਕ ਵਾਰ ਫੋਲਡ ਕਰ ਦੇਣਾ ਜੀ। ਫਰੰਟ ਤੋਂ ਲੜ ਨੂੰ ਫੋਲਡ ਕਰਕੇ ਫਿਰ ਉਸ ਤੋਂ ਬਾਅਦ ਲੜ ਨੂੰ ਜਿਹੜਾ ਡਬਲ ਫੋਲਡ ਕਰਕੇ ਅਤੇ ਬੈਕ ਤੱਕ ਜਿਹੜਾ ਲੜ ਨੂੰ ਸਾਫ਼ ਕਰਕੇ ਲਗਾ ਦੇਣਾ। ਜਿਹੜਾ ਆਪਣਾ ਛੇਵਾਂ ਲੜ ਹੋਊਗਾ, ਛੇਵੇਂ ਲੜ ਨੂੰ ਤੁਸੀਂ ਨੇ ਸਿੰਗਲ ਲਗਾਉਣਾ ਅਤੇ ਸਾਫ਼ ਕਰਕੇ ਲਗਾਉਣਾ ਇਸ ਲੜ ਨੂੰ। ਜਿਹੜਾ ਆਪਾਂ ਇਸ ਲੜ ਦੇ ਵਿੱਚ ਬੈਕ 'ਤੇ ਵਲ ਨਹੀਂ ਪਾਵਾਂਗੇ ਅਤੇ ਇਸ ਲੜ ਨੂੰ ਜਿਹੜਾ ਆਪਾਂ ਸਾਫ਼ ਕਰਕੇ ਲਗਾਵਾਂਗੇ ਜੀ। ਇਸ ਲੜ ਨੂੰ ਸੈੱਟ ਕਰਨ ਤੋਂ ਬਾਅਦ ਜਿਹੜਾ ਆਪਾਂ ਇਸ ਲੜ ਦੇ ਵਿੱਚ ਬਾਜ ਫੇਰ ਕੇ ਹੁਣ ਜਿਹੜੇ ਆਪਣੀ pagg ਹੋਊਗੀ, ਉਸ pagg ਦੀ ਜਿਹੜੀ ਆਪਾਂ ਬਾਕੀ ਦੀ ਸੈਟਿੰਗ ਹੋਊਗੀ, ਉਹ ਆਪਾਂ ਕਰ ਲੈਣੀ ਆ। ਸਾਰੇ ਵਲਾਂ ਦੇ ਵਿੱਚ ਆਪਾਂ ਜਿਹੜਾ pagg ਪੈਨ ਫੇਰ ਕੇ ਸਾਰੇ ਵਲਾਂ ਨੂੰ ਆਪਾਂ ਜਿਹੜਾ ਸੈੱਟ ਕਰ ਲੈਣਾ।
ਅਤੇ ਜਿਹੜਾ ਆਪਣਾ ਛੇਵਾਂ ਲੜ ਹੋਊਗਾ, ਉਸ ਲੜ ਦੇ ਵਿੱਚ ਵੀ ਆਪਾਂ ਬਾਜ ਫੇਰ ਕੇ ਉਸ ਲੜ ਨੂੰ ਵੀ ਜਿਹੜਾ ਆਪਾਂ ਨੋਕ ਦੇ ਕੋਲੋਂ ਸੈੱਟ ਕਰਨਾ। ਜਿਹੜੇ ਆਪਣੇ ਪੇਚ ਹਨ, ਹੁਣ ਉਹਨਾਂ ਪੇਚਾਂ ਨੂੰ ਆਪਾਂ ਸੈੱਟ ਕਰ ਲੈਣਾ ਜੀ। ਚੰਗੀ ਤਰ੍ਹਾਂ ਆਪਣੇ ਹੁਣ ਪੇਚਾਂ ਨੂੰ ਜਿਹੜਾ ਆਪਾਂ ਸੈੱਟ ਕਰ ਲੈਣਾ। ਹੁਣ ਜਿਹੜਾ ਆਪਾਂ ਕਲਗੀ ਲੜ ਲਈ ਪੱਗ ਪੈਨ ਲਗਾਵਾਂਗੇ, ਜਿੱਥੋਂ ਆਪਾਂ ਨੇ ਛੇਵਾਂ ਲੜ ਫੋਲਡ ਕੀਤਾ ਸੀ, ਛੇਵੇਂ ਲੜ ਦੇ ਉੱਪਰ ਰੱਖ ਕੇ ਜਿਹੜਾ ਆਪਾਂ ਪੱਗ ਪੈਨ ਲਗਾ ਦੇਣਾ। ਪੱਗ ਪੈਨ ਲਗਾਉਣ ਤੋਂ ਬਾਅਦ ਜਿਹੜਾ ਹੁਣ ਆਪਾਂ ਕਲਗੀ ਲੜ ਲਗਾਉਣਾ, ਕਲਗੀ ਲੜ ਦਾ ਉੱਪਰਲਾ ਪੱਲਾ ਥੱਲੇ ਨੂੰ ਫੋਲਡ ਕਰਨਾ, ਜਿਹੜਾ ਥੱਲੜਾ ਪੱਲਾ ਹੋਊਗਾ ਉਸ ਨੂੰ ਉੱਪਰ ਨੂੰ ਫੋਲਡ ਕਰਕੇ ਅਤੇ ਅੱਖ ਤੱਕ ਖਿੱਚ ਕੇ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਜਿਹੜਾ ਫੋਲਡ ਕਰਨਾ। ਅਤੇ ਇਸ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਕੱਢ ਕੇ ਅਤੇ ਲੜ ਨੂੰ ਜਿਹੜਾ ਆਪਾਂ ਬੈਕ ਤੱਕ ਸਾਫ਼ ਕਰਨਾ ਅਤੇ ਅੱਖ ਤੱਕ ਲੜ ਨੂੰ ਖਿੱਚ ਕੇ, ਅੱਖ ਤੱਕ ਲੜ ਨੂੰ ਖਿੱਚ ਕੇ ਜਿਹੜਾ ਆਪਾਂ ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਆਪਾਂ ਸੈੱਟ ਕਰਨਾ ਜੀ। ਹੁਣ ਜਿਹੜਾ ਆਪਾਂ ਫਿਰ ਪੱਗ ਪੈਨ ਲਗਾਇਆ ਸੀਗਾ, ਪੱਗ ਪੈਨ ਲੜ ਦੇ ਕਲਗੀ ਲੜ ਦੇ ਥੱਲੇ 'ਚ ਲਿਆ ਕੇ, ਜਿਹੜਾ ਆਪਾਂ ਪੱਗ ਪੈਨ ਲਗਾਇਆ ਸੀਗਾ, ਲੜ ਨੂੰ ਆਪਾਂ ਪੱਗ ਪੈਨ ਥੱਲੇ 'ਚ ਲਿਆ ਕੇ ਫਰੰਟ ਵੱਲ ਘੁਮਾ ਕੇ ਇਸ ਲੜ ਨੂੰ ਜਿਹੜਾ ਆਪਾਂ ਛੇਵੇਂ ਲੜ ਥੱਲੇ ਦੱਬ ਦੇਣਾ। ਜੇਕਰ ਤੁਹਾਡਾ ਲੜ ਉੱਪਰੋਂ ਢਿੱਲਾ ਰਹਿ ਜਾਂਦਾ ਹੈ, ਤੁਸੀਂ ਉਸ ਉੱਤੇ ਪੱਗ ਪੈਨ ਲਗਾ ਸਕਦੇ ਹੋ, ਉਹਦੇ ਕਰਕੇ ਜਿਹੜਾ ਤੁਹਾਡਾ ਲੜ ਆ ਉਹ ਢਿੱਲਾ ਨਹੀਂ ਰਹੇਗਾ।
ਹੁਣ ਜਿਹੜਾ ਆਪਾਂ ਸੈੱਟ ਕਰਾਂਗੇ, ਜਿਹੜਾ ਸਿਰ ਦੇ ਸੈਂਟਰ ਦੇ ਵਿੱਚ ਉੱਪਰਲਾ ਲੜ ਲਗਾਇਆ, ਉਸ ਲੜ ਨੂੰ ਖਿੱਚ ਕੇ ਪੂਰੇ ਸਿਰ ਦੇ ਖਿਲਾਰ ਕੇ ਲੜਾਂ ਥੱਲੇ ਕੱਪੜਿਆਂ ਨੂੰ ਚੰਗੀ ਤਰ੍ਹਾਂ ਦੇ ਦੇਣਾ ਤੇ ਮੂੰਹ ਵਾਲਾ ਲੜ ਨੂੰ ਖਿੱਚ ਕੇ ਲੜ ਨੂੰ ਦੋਨਾਂ ਸਾਈਡਾਂ ਤੋਂ ਫੋਲਡ ਕਰਕੇ ਬੈਕ 'ਤੇ ਦੱਬ ਦੇਣਾ ਜੀ। ਤੇ ਜਿਹੜੀ ਆਪਣੀ ਪੱਗ ਆ ਉਹ ਕੰਪਲੀਟ ਹੋ ਚੁੱਕੀ ਆ। ਹੁਣ ਇਸ ਪੱਗ ਦੀ ਜਿਹੜੀ ਆਪਣੀ ਬਾਕੀ ਦੀ ਸੈਟਿੰਗ ਉਹ ਵੀ ਆਪਾਂ ਕਰ ਲੈਣੀ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।